ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJAB SINGH ਤੇ। ਅੱਜ ਜਿਸ ਸ਼ਖਸੀਅਤ ਬਾਰੇ ਆਪਾਂ ਗੱਲਬਾਤ ਕਰਾਂਗੇ, ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਖਰੀ ਸਮੇਂ ਤੱਕ ਸਾਥੀ ਰਹੇ ਭਾਈ ਦਇਆ ਸਿੰਘ ਜੀ, ਜਾਣੀ ਕਿ ਭਾਈ ਦਇਆ ਰਾਮ ਜੀ। ਭਾਈ ਦਇਆ ਰਾਮ ਜੀ ਤੋਂ ਭਾਈ ਦਇਆ ਸਿੰਘ ਤੱਕ ਬਣਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਭਾਈ ਦਇਆ ਰਾਮ ਤੋਂ ਭਾਈ ਦਇਆ ਸਿੰਘ ਕਿਵੇਂ ਬਣਿਆ, ਇਹ ਸਾਰੀ ਸਾਂਝ ਤੁਹਾਡੇ ਨਾਲ ਪਾਵਾਂਗੇ। ਭਾਈ ਦਇਆ ਸਿੰਘ ਜੀ ਸਿੱਖ ਪਰੰਪਰਾਵਾਂ ਵਿੱਚ ਮਨਾਏ ਜਾਂਦੇ ਪੰਜਾਂ ਪਿਆਰਿਆਂ ਵਿੱਚੋਂ ਇੱਕ ਸਨ। ਦਇਆ ਸਿੰਘ ਦਾ ਜਨਮ 1661 ਨੂੰ ਸਿਆਲਕੋਟ ਦੇ ਇੱਕ ਸੋਭਤੀ ਖੱਤਰੀ ਪਰਿਵਾਰ ਵਿੱਚ ਜਨਮ ਹੁੰਦਾ ਹੈ ਤੇ ਉਹਨਾਂ ਦੇ ਪਿਤਾ ਭਾਈ ਸੁਧਾ ਲਾਹੌਰ ਦੇ ਸਨ ਤੇ ਮਾਤਾ ਮਾਈ ਦਿਆਲੀ ਜੀ ਸਨ। ਭਾਈ ਸੁਧਾ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦੇ ਸ਼ਰਧਾਲੂ ਸਨ ਤੇ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਇੱਕ ਤੋਂ ਵੱਧ ਵਾਰ ਸ੍ਰੀ ਅਨੰਦਪੁਰ ਸਾਹਿਬ ਜਾ ਚੁੱਕੇ ਸਨ ਤੇ 1677 ਵਿੱਚ ਆਪਣੇ ਜਵਾਨ ਪੁੱਤਰ ਦਇਆ ਰਾਮ ਸਮੇਤ ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੱਥਾ ਟੇਕਣ ਲਈ ਇਸ ਵਾਰ ਉੱਥੇ ਪੱਕੇ ਤੌਰ ਤੇ ਵਸਣ ਲਈ ਆਪਣੇ ਪਰਿਵਾਰ ਸਮੇਤ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਦਇਆ ਰਾਮ ਜੋ ਪਹਿਲਾਂ ਪੰਜਾਬੀ ਅਤੇ ਫਾਰਸੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਸਨੇ ਆਪਣੇ ਆਪ ਨੂੰ ਕਲਾਸਿਕ ਅਤੇ ਗੁਰਬਾਣੀ ਦੇ ਅਧਿਐਨ ਵਿੱਚ ਰੁਝਾ ਰੱਖਿਆ ਹੋਇਆ ਸੀ। ਉਸਨੇ ਹਥਿਆਰਾਂ ਦੀ ਵਰਤੋਂ ਦੀ ਸਿਖਲਾਈ ਵੀ ਪ੍ਰਾਪਤ ਕੀਤੀ ਤੇ ਇਸ ਤੋਂ ਬਾਅਦ 30 ਮਾਰਚ 1699 ਨੂੰ ਅਨੰਦਪੁਰ ਦੇ ਕੇਸਗੜ੍ਹ ਕਿਲ੍ਹੇ ਵਿੱਚ ਇਤਿਹਾਸਿਕ ਦੀਵਾਨ ਵਿੱਚ ਉਹ ਗੁਰੂ ਦੇ ਸੱਦੇ ਤੇ, ਜਾਣੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸੱਦੇ ਤੇ ਉੱਠਣ ਅਤੇ ਆਪਣਾ ਸੀਸ ਭੇਟ ਕਰਨ ਵਾਲਾ ਸਭ ਤੋਂ ਪਹਿਲਾ ਸਿੱਖ ਬਣਿਆ। ਉਸ ਤੋਂ ਬਾਅਦ ਚਾਰ ਹੋਰ ਲੋਕ ਆਏ। ਇਹ ਪੰਜ ਖਾਲਸੇ ਦੇ ਸਮੂਹ ਵਿੱਚ ਦਾਖਲ ਹੋਣ ਵਾਲੇ ਪਹਿਲੇ ਸਨ, ਜਾਣੀ ਕਿ ਪੰਜਾਂ ਸਿੱਖਾਂ ਵਿੱਚੋਂ ਸਭ ਤੋਂ ਪਹਿਲਾਂ ਕੌਣ ਸੀ? ਭਾਈ ਦਇਆ ਰਾਮ ਜੀ, ਜੋ ਅੰਮ੍ਰਿਤ ਛਕ ਕੇ ਸਿੰਘ ਬਣਨ ਵਾਲੇ ਸੀ, ਹੋਣ ਵਾਲੇ ਪਹਿਲੇ ਸਨ ਤੇ ਉਹਨਾਂ ਨੇ ਬਦਲੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਅੰਮ੍ਰਿਤ ਛਕਾਇਆ, ਜੋ ਉਹਨਾਂ ਨੂੰ ਸਮੂਹਿਕ ਤੌਰ ਤੇ ਪੰਜ ਪਿਆਰੇ ਕਹਿੰਦੇ ਸਨ। ਦਇਆ ਰਾਮ ਤੋਂ ਬਾਅਦ ਦਇਆ ਸਿੰਘ ਬਣ ਗਿਆ। ਭਾਵੇਂ ਪੰਜਾਂ ਨੇ ਗੁਰੂ ਦੇ ਨਜ਼ਦੀਕੀ ਅਤੇ ਨਿਰੰਤਰ ਸੇਵਾਦਾਰ ਵਜੋਂ ਬਰਾਬਰ ਦਾ ਦਰਜਾ ਪ੍ਰਾਪਤ ਕੀਤਾ, ਪਰ ਭਾਈ ਦਇਆ ਸਿੰਘ ਨੇ ਹਮੇਸ਼ਾ ਬਰਾਬਰ ਦੇ ਲੋਕਾਂ ਵਿੱਚੋਂ ਪਹਿਲਾ ਸਿੱਖ ਮੰਨਿਆ ਜਾਂਦਾ ਸੀ। ਉਸਨੇ ਅਨੰਦਪੁਰ ਦੀਆਂ ਲੜਾਈਆਂ ਵਿੱਚ ਵੀ ਹਿੱਸਾ ਲਿਆ ਅਤੇ ਉਹਨਾਂ ਨੂੰ ਤਿੰਨ ਸਿੱਖ ਇੱਕ ਸੀ ਜੋ 7 ਦਸੰਬਰ 1705 ਦੀ ਰਾਤ ਨੂੰ ਘੇਰਾਬੰਦੀ ਕਰਨ ਵਾਲਿਆਂ ਦੀਆਂ ਭੀੜਾਂ ਤੋਂ ਬਚ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਮਕੌਰ ਤੋਂ ਬਾਹਰ ਨਿਕਲਿਆ ਸੀ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਦੂਤ ਸੀ, ਜੋ ਪੰਜਾਬ ਦੇ ਦੀਨਾ ਪਿੰਡ ਤੋਂ ਬਾਦਸ਼ਾਹ ਔਰੰਗਜ਼ੇਬ ਨੂੰ ਆਪਣੀ ਚਿੱਠੀ ਜੋ ਜ਼ਫਰਨਾਮਾ ਜਿੱਤ ਦੀ ਚਿੱਠੀ ਵਜੋਂ ਮਸ਼ਹੂਰ ਹੋਈ। ਤੇ ਗੁਰੂ ਸਾਹਿਬ ਨੇ ਉਸ ਸਮੇਂ ਅਹਿਮਦਨਗਰ ਵਿਖੇ ਉਸ ਨੂੰ ਡੇਰਾ ਲਾਉਣ ਲਈ ਭੇਜਿਆ ਗਿਆ ਸੀ। ਭਾਈ ਦਇਆ ਸਿੰਘ ਪੰਜ ਪਿਆਰਿਆਂ ਵਿੱਚੋਂ ਇੱਕ ਹੋਰ ਭਾਈ ਧਰਮ ਸਿੰਘ ਦੇ ਨਾਲ ਔਰੰਗਾਬਾਦ ਦੇ ਰਸਤੇ ਅਹਿਮਦਨਗਰ ਪਹੁੰਚਿਆ, ਪਰ ਉਸਨੇ ਦੇਖਿਆ ਕਿ ਬਾਦਸ਼ਾਹ ਤੱਕ ਸਿੱਧੇ ਤੌਰ ਤੇ ਪਹੁੰਚਣਾ, ਉਸ ਨੂੰ ਨਿੱਜੀ ਤੌਰ ਤੇ ਚਿੱਠੀ ਪਹੁੰਚਾਉਣਾ ਸੰਭਵ ਨਹੀਂ ਸੀ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਦਇਆ ਸਿੰਘ ਨੇ ਧਰਮ ਸਿੰਘ ਨੂੰ ਗੁਰੂ ਦੀ ਸਲਾਹ ਲੈਣ ਲਈ ਵਾਪਸ ਭੇਜਿਆ, ਪਰ ਇਸ ਤੋਂ ਪਹਿਲਾਂ ਕਿ ਬਾਅਦ ਵਾਲੇ ਨਵੇਂ ਨਿਰਦੇਸ਼ਾਂ ਨਾਲ ਵਾਪਸ ਆਉਂਦੇ, ਉਹ ਚਿੱਠੀ ਦੇਣ ਵਿੱਚ ਕਾਮਯਾਬ ਹੋ ਗਿਆ ਸੀ ਅਤੇ ਔਰੰਗਾਬਾਦ ਵਾਪਸ ਆ ਗਿਆ ਸੀ। ਭਾਈ ਦਇਆ ਸਿੰਘ ਨਾਂ ਦਾ ਗੁਰਦੁਆਰਾ ਧਾਮੀ ਮੁਹੱਲੇ ਵਿੱਚ ਉਹਨਾਂ ਦੇ ਠਹਿਰਨ ਦੀ ਥਾਂ ਦੀ ਨਿਸ਼ਾਨਦੇਹੀ ਕਰਦਾ ਹੈ। ਤੇ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਵਾਪਸ ਆ ਗਏ ਅਤੇ ਪਰੰਪਰਾ ਦੇ ਅਨੁਸਾਰ ਉਹ ਰਾਜਸਥਾਨ ਵਿੱਚ ਬੀਕਾਨੇਰ ਦੇ ਦੱਖਣ ਪੱਛਮ ਵਿੱਚ 52 ਕਿਲੋਮੀਟਰ ਦੂਰ ਇੱਕ ਕਸਬੇ ਕਲਾਇਤ ਵਿਖੇ ਗੁਰੂ ਗੋਬਿੰਦ ਸਿੰਘ ਜੀ ਨਾਲ ਦੁਬਾਰਾ ਸ਼ਾਮਲ ਹੋਏ। ਭਾਈ ਦਇਆ ਸਿੰਘ ਗੁਰੂ ਜੀ ਦੀ ਹਾਜ਼ਰੀ ਵਿੱਚ ਰਹੇ ਅਤੇ 7 ਅਕਤੂਬਰ 1708 ਨੂੰ ਨੰਦੇੜ ਵਿਖੇ ਆਪਣੀ ਮੌਤ ਦੇ ਸਮੇਂ ਉਹਨਾਂ ਦੇ ਨਾਲ ਸਨ, ਜੋ ਉਹਨਾਂ ਦੇ ਸੰਸਕਾਰ ਦੀ ਜਗ੍ਹਾ ਨੂੰ ਦਰਸਾਉਂਦੀ ਹੈ। ਭਾਈ ਦਇਆ ਸਿੰਘ ਵਿਦਵਾਨ ਸਨ, ਰਹਿਤਨਾਮਿਆਂ ਵਿੱਚੋਂ ਇੱਕ, ਸਿੱਖ ਆਚਰਣ ਬਾਰੇ ਮੈਨੂਅਲ ਉਸ ਨੂੰ ਮੰਨਿਆ ਜਾਂਦਾ ਹੈ। ਨਿਰਮਲੇ ਉਸ ਨੂੰ ਆਪਣੇ ਪੂਰਵਜਾਂ ਵਿੱਚੋਂ ਇੱਕ ਮੰਨਦੇ ਹਨ। ਇਹਨਾਂ ਦੀ ਡਰੋਲੀ ਸਾਖਾ ਬਾਬਾ ਦੀਪ ਸਿੰਘ ਰਾਹੀਂ ਭਾਈ ਦਇਆ ਸਿੰਘ ਤੱਕ ਸ਼ੁਰੂ ਹੋਈ। ਪੰਜ ਪਿਆਰਿਆਂ ਦੀ ਸੰਸਥਾ ਅਤੇ ਪੰਜਾਂ ਪਿਆਰਿਆਂ ਦੇ ਨਾਵਾਂ ਦੀ ਵਿਸ਼ੇਸ਼ ਮਹੱਤਤਾ ਹੈ। ਭਾਈ ਦਇਆ ਸਿੰਘ ਦੇ ਨਾਮ ਦਾ ਅਰਥ ਦਇਆ ਭਾਈ ਧਰਮ ਸਿੰਘ ਦੇ ਰਾਜ ਜਾਂ ਨਿਆਂ ਨੂੰ ਦਰਸਾਉਂਦੇ ਹਨ। ਭਾਈ ਹਿੰਮਤ ਸਿੰਘ ਹਿੰਮਤ ਨੂੰ ਦਰਸਾਉਂਦੇ ਹਨ। ਭਾਈ ਮੋਹਕਮ ਸਿੰਘ ਅਨੁਸ਼ਾਸਨ ਅਤੇ ਸੰਜਮ ਨੂੰ ਦਰਸਾਉਂਦੇ ਹਨ। ਭਾਈ ਸਾਹਿਬ ਸਿੰਘ ਸਰਦਾਰੀ ਦਰਸਾਉਂਦੇ ਹਨ, ਲੀਡਰਸ਼ਿਪ, ਪ੍ਰਭੂ ਸੱਤਾ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਪਿਆਰੇ ਦੇ ਖਾਲਸੇ ਵਿੱਚ ਪੰਜ ਗੁਣ ਸਨ। ਸੋ ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਜੇ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਪੰਜਾਂ ਪਿਆਰਿਆਂ ਤੇ ਜਾਣੀ ਕਿ ਵੀਡੀਓ ਬਣਾਈ ਜਾਵੇ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਉਹਨਾਂ ਵਿੱਚੋਂ ਭਾਈ ਦਇਆ ਸਿੰਘ ਤੇ ਆਪਾਂ ਵੀਡੀਓ, ਉਹਨਾਂ ਦਾ ਇਤਿਹਾਸ ਤੁਹਾਨੂੰ ਦੱਸ ਦਿੱਤਾ ਹੈ। ਇਹ ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਇਓ ਤਾਂ ਜੋ ਆਪਣੇ ਪੰਜਾਬ ਨਾਲ, ਆਪਣੀਆਂ ਜੜ੍ਹਾਂ ਨਾਲ, ਆਪਣੀਆਂ ਰੂਟਸ ਨਾਲ ਜੁੜ ਸਕਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।